ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੇਵਾ, ਦਇਆ ਅਤੇ ਕਰੁਣਾ ਇਹ ਦੋ ਗੁਣ ਹਨ ਜੋ ਕਿਸੇ ਵੀ ਮਨੁੱਖ ਦੇ ਜੀਵਨ ਨੂੰ ਉੱਚਾ ਬਣਾ ਸਕਦੇ ਹਨ। ਗੁਰੂ ਦੀ ਬਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਹਰ ਜੀਵ ਜੰਤੂ ਵਿੱਚ ਰੱਬ ਦਾ ਨੂਰ ਵਸਦਾ ਹੈ ਤੇ ਜਿਸ ਨੇ ਵੀ ਦੂਜਿਆਂ ਤੇ ਤਰਸ ਕੀਤਾ, ਉਸ ਤੇ ਆਪੇ ਗੁਰੂ ਦੀ ਮਿਹਰ ਹੋ ਜਾਂਦੀ ਹੈ। ਸੋ ਸੰਗਤ ਜੀ, ਅੱਜ ਅਸੀਂ ਇੱਕ ਅਜਿਹੇ ਸੰਤ ਜੀ ਦੀ ਕਹਾਣੀ ਸੁਣਾਵਾਂਗੇ ਜਿਨ੍ਹਾਂ ਨੇ ਕੁੱਤੇ ਨੂੰ ਰੋਟੀ ਪਾਉਣ ਦੀ ਸੇਵਾ ਬਾਰੇ ਅਜਿਹੀਆਂ ਗੱਲਾਂ ਦੱਸੀਆਂ ਜੋ ਕਿਸੇ ਵੀ ਮਨੁੱਖ ਦੀ ਸੋਚ ਨੂੰ ਬਦਲ ਸਕਦੀਆਂ ਹਨ। ਤਾਂ ਸੰਗਤ ਜੀ, ਅੱਜ ਦਾ ਇਹ ਜ਼ਰੂਰੀ ਵਿਸ਼ਾ, ਇਹ ਜ਼ਰੂਰੀ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਇੱਕੋ ਬੇਨਤੀ ਕਰਦੇ ਹਾਂ ਕਿ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਣਾ ਅਤੇ ਨਾਲ ਹੀ ਨਾਲ ਇਸ ਕਥਾ ਨੂੰ ਵੀ ਪੂਰਾ ਸਰਵਣ ਕਰਨਾ ਜੀ। ਸੋ ਗੁਰੂ ਪਿਆਰਿਓ, ਅੱਗੇ ਵਧਣ ਤੋਂ ਪਹਿਲਾਂ ਆਓ ਇਕਾਗਰ ਚਿੱਤ ਹੋ ਕੇ ਪੂਰੀ ਲਗਨ ਨਾਲ ਇਹ ਵੀਰਤਾ ਸੁਣੀਏ ਤਾਂ ਕਿ ਅਸੀਂ ਵੀ ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਸਕੀਏ। ਸੋ ਸੰਗਤ ਜੀ, ਇੱਕ ਪਿੰਡ ਵਿੱਚ ਮਹਾਨ ਸੰਤ ਆਏ ਹੋਏ ਸਨ। ਸੰਗਤ ਜੀ, ਉਹ ਸੰਤ ਕੋਈ ਆਮ ਵਿਅਕਤੀ ਨਹੀਂ ਸਨ, ਸਗੋਂ ਉਹਨਾਂ ਉੱਪਰ ਪਰਮ ਪਿਤਾ ਪਰਮੇਸ਼ਵਰ ਦੀ ਕਿਰਪਾ ਸੀ ਅਤੇ ਉਹਨਾਂ ਸੰਤਾਂ ਜੀ ਦੇ ਜੋ ਵੀ ਉਪਦੇਸ਼ ਸਨ ਅਤੇ ਸੰਗਤ ਜੀ, ਉਹਨਾਂ ਸੰਤਾਂ ਦੀ ਗੱਲ ਸੁਣ ਕੇ ਹਰ ਇੱਕ ਮਨੁੱਖ ਦੇ ਹਿਰਦੇ ਪਲਟ ਜਾਂਦੇ ਸਨ ਕਿ ਜੋ ਕੋਈ ਵੀ ਉਹਨਾਂ ਦੀ ਹਜ਼ੂਰੀ ਵਿੱਚ ਆ ਜਾਂਦਾ ਸੀ, ਉਹ ਆਪਣੇ ਆਪ ਨੂੰ ਧੰਨ ਸਮਝਦਾ ਸੀ। ਪਿੰਡ ਦੇ ਵੱਡੇ ਵੱਡੇ ਜ਼ਿਮੀਂਦਾਰ, ਗਰੀਬ ਮਜ਼ਦੂਰ, ਬਜ਼ੁਰਗ, ਨੌਜਵਾਨ, ਸੰਗਤ ਜੀ, ਪਿੰਡ ਦਾ ਹਰ ਇੱਕ ਇਨਸਾਨ ਉਹਨਾਂ ਦੀ ਬਚਨ ਬਾਣੀ ਸੁਣਨ ਲਈ ਆਇਆ। ਸੰਗਤ ਜੀ, ਸੰਤ ਜੀ ਆਉਂਦੇ ਹਨ। ਆਉਂਦੇ ਹੀ ਉਹਨਾਂ ਨੇ ਸਭ ਤੋਂ ਬੈਠਣ ਲਈ ਆਖਿਆ। ਉਹਨਾਂ ਨੇ ਬਹੁਤ ਸ਼ਾਂਤ ਅਵਸਥਾ ਵਿੱਚ ਆਪਣੀਆਂ ਅੱਖਾਂ ਬੰਦ ਕੀਤੀਆਂ ਅਤੇ ਫਿਰ ਇੱਕ ਗੰਭੀਰ ਬਚਨ ਕਹੇ, ਅਸੀਂ ਧਨ ਦੀ ਭਾਲ ਵਿੱਚ ਦੌੜ ਰਹੇ ਹਾਂ, ਪਰ ਕੀ ਅਸੀਂ ਧਰਮ ਦੀ ਭਾਲ ਕਰ ਰਹੇ ਹਾਂ? ਕੀ ਅਸੀਂ ਗੁਰੂ ਦੇ ਹੁਕਮ ਵਿੱਚ ਤੁਰ ਰਹੇ ਹਾਂ? ਸੰਗਤ ਜੀ, ਇਹ ਗੱਲ ਸੁਣ ਕੇ ਸਭ ਹੀ ਲੋਕ ਚੁੱਪ ਹੋ ਗਏ। ਕਿਸੇ ਕੋਲ ਕੋਈ ਉੱਤਰ ਨਹੀਂ ਸੀ। ਸੰਤ ਜੀ ਨੇ ਅੱਗੇ ਆਖਿਆ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਪਰ ਕੀ ਅਸੀਂ ਗੁਰੂ ਦੇ ਦੱਸੇ ਰਾਹ ਤੇ ਤੁਰਦੇ ਹਾਂ? ਤਾਂ ਸੰਗਤ ਜੀ, ਸੰਤ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਇੱਕ ਬਜ਼ੁਰਗ ਆਦਮੀ ਖੜਾ ਹੋ ਜਾਂਦਾ ਹੈ ਅਤੇ ਇਹ ਪੁੱਛਣ ਲੱਗਦਾ ਹੈ ਕਿ ਮਹਾਰਾਜ, ਮੈਂ ਹਮੇਸ਼ਾ ਦਾਨ ਕਰਦਾ ਹਾਂ, ਪਰ ਮੈਨੂੰ ਹਲੇ ਤੱਕ ਕੋਈ ਲਾਭ ਨਹੀਂ ਮਿਲਿਆ। ਮੇਰੇ ਕਰਜ਼ੇ ਨਹੀਂ ਉਤਰੇ ਅਤੇ ਨਾ ਹੀ ਮੇਰੀ ਆਮਦਨ ਵਿੱਚ ਵਾਧਾ ਹੋਇਆ। ਤਦ ਸੰਗਤ ਜੀ, ਸੰਤ ਜੀ ਮੁਸਕਰਾਉਣ ਲੱਗਦੇ ਹਨ ਅਤੇ ਸੰਤ ਜੀ ਨੇ ਮੁਸਕਰਾਉਂਦੇ ਹੋਏ ਪੁੱਛਿਆ, ਦੱਸ ਤੂੰ ਦਾਨ ਕਿਵੇਂ ਕਰਦਾ ਹੈ? ਤਾਂ ਸੰਗਤ ਜੀ, ਉਹ ਬਜ਼ੁਰਗ ਆਦਮੀ ਆਖਣ ਲੱਗਾ, ਮੈਂ ਪਿੰਡ ਦੇ ਗੁਰਦੁਆਰੇ ਵਿੱਚ 10 ਰੁਪਏ 20 ਰੁਪਏ ਰੱਖ ਆਉਂਦਾ ਹਾਂ ਅਤੇ ਕਦੇ-ਕਦੇ ਲੰਗਰ ਵਿੱਚ ਵੀ ਸੇਵਾ ਕਰ ਲੈਂਦਾ ਹਾਂ। ਤਾਂ ਸੰਗਤ ਜੀ, ਸੰਤ ਜੀ ਨੇ ਥੋੜ੍ਹਾ ਜਿਹਾ ਸੋਚਿਆ ਅਤੇ ਫਿਰ ਆਖਿਆ, ਬਚਪਨ ਵਿੱਚ ਤੂੰ ਆਪਣੇ ਮਾਪਿਆਂ ਕੋਲੋਂ ਕੀ ਲੈ ਕੇ ਆਇਆ, ਕੀ ਲਿਆ? ਤਾਂ ਸੰਗਤ ਜੀ, ਉਹ ਆਦਮੀ ਆਖਣ ਲੱਗਾ, ਮਾਪਿਆਂ ਨੇ ਮੇਰੀ ਪਾਲਣਾ ਕੀਤੀ, ਮੈਨੂੰ ਖਾਣ ਪੀਣ ਲਈ ਦਿੱਤਾ, ਪੜ੍ਹਾਇਆ, ਮੇਰੇ ਮਾਪਿਆਂ ਨੇ ਮੇਰਾ ਸਾਰੀ ਜ਼ਿੰਦਗੀ ਧਿਆਨ ਰੱਖਿਆ। ਸੰਗਤ ਜੀ, ਸੰਤ ਜੀ ਫਿਰ ਪੁੱਛਣ ਲੱਗੇ, ਤਾਂ ਫਿਰ ਤੂੰ ਆਪਣੇ ਮਾਪਿਆਂ ਨੂੰ ਕੀ ਦਿੱਤਾ? ਤਾਂ ਸੰਗਤ ਜੀ, ਉਹ ਵਿਅਕਤੀ, ਉਹ ਬਜ਼ੁਰਗ ਆਦਮੀ ਇਹ ਸੁਣ ਕੇ ਚੁੱਪ ਹੋ ਗਿਆ, ਉਸ ਨੂੰ ਕੋਈ ਵੀ ਜਵਾਬ ਨਹੀਂ ਮਿਲਿਆ। ਤਦ ਸੰਗਤ ਜੀ, ਸੰਤ ਜੀ ਕਹਿਣ ਲੱਗੇ ਕਿ ਦਾਨ ਸਿਰਫ ਗੁਰੂ ਘਰ ਵਿੱਚ ਪੈਸਾ ਰੱਖ ਆਉਣ ਦਾ ਨਾਮ ਨਹੀਂ ਹੁੰਦਾ। ਦਾਨ ਦਾ ਅਸਲ ਅਰਥ ਹੈ ਕਿਸੇ ਦੀ ਭਲਾਈ ਕਰਨਾ, ਕਿਸੇ ਦੀ ਲੋੜ ਪੂਰੀ ਕਰਨਾ, ਕਿਸੇ ਦੀ ਭੁੱਖ ਮਿਟਾਉਣਾ। ਜੇਕਰ ਤੂੰ ਇਹ ਸੋਚ ਕੇ ਦਾਨ ਕਰ ਰਿਹਾ ਹੈ ਕਿ ਤੇਰੀ ਆਮਦਨ ਵਿੱਚ ਵਾਧਾ ਹੋਵੇ, ਤੇਰੇ ਵਪਾਰ ਵਿੱਚ ਵਾਧਾ ਹੋਵੇ, ਤਾਂ ਇਹ ਕੋਈ ਦਾਨ ਨਹੀਂ, ਇਹ ਤਾਂ ਸਗੋਂ ਇੱਕ ਵਪਾਰ ਹੋ ਗਿਆ। ਸੰਗਤ ਜੀ, ਸੰਤ ਜੀ ਕਹਿਣ ਲੱਗੇ ਕਿ ਤੇਰੇ ਮਾਪਿਆਂ ਨੇ ਤੈਨੂੰ ਸਾਰੀ ਜ਼ਿੰਦਗੀ ਪਾਲ ਲਿਆ, ਪਰ ਜਦੋਂ ਉਹ ਬੁੱਢੇ ਹੋਏ ਤਾਂ ਤੂੰ ਉਹਨਾਂ ਦੀ ਸੇਵਾ ਕਿਉਂ ਨਹੀਂ ਕੀਤੀ? ਤੂੰ ਗੁਰਦੁਆਰੇ ਵਿੱਚ ਤਾਂ ਪੈਸੇ ਦਾਨ ਕਰਦਾ ਹੈ, ਗੁਰਦੁਆਰੇ ਵਿੱਚ ਤਾਂ ਸੇਵਾ ਕਰਦਾ ਹੈ, ਪਰ ਤੂੰ ਆਪਣੇ ਮਾਪਿਆਂ ਦਾ ਖਿਆਲ ਕਿਉਂ ਨਹੀਂ ਰੱਖਿਆ? ਸੰਗਤ ਜੀ, ਇਹ ਸੁਣ ਕੇ ਉਹ ਬਜ਼ੁਰਗ ਆਦਮੀ ਚੁੱਪ ਹੋ ਗਿਆ। ਸੰਗਤ ਜੀ, ਫਿਰ ਸੰਤ ਜੀ ਕਹਿਣ ਲੱਗੇ ਕਿ ਅੱਜ ਦੇ ਟਾਈਮ ਤੂੰ ਬਜ਼ੁਰਗ ਹੋ ਗਿਆ ਹੈ, ਅੱਜ ਦੇ ਟਾਈਮ ਜੇਕਰ ਕੋਈ ਤੇਰਾ ਖਿਆਲ ਨਾ ਰੱਖੇ ਤਾਂ ਫਿਰ ਤੈਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਵੇਗਾ? ਸੰਗਤ ਜੀ, ਇਹ ਸ਼ਬਦ ਸੁਣ ਕੇ ਉਹ ਬਜ਼ੁਰਗ ਆਦਮੀ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਤਦ ਸਾਧ ਸੰਗਤ ਜੀ, ਸੰਤ ਜੀ ਨੇ ਫਰਮਾਇਆ ਕਿ ਦਾਨ ਉਹੀ ਹੁੰਦਾ ਜੋ ਨਿਰਮਲ ਮਨ ਨਾਲ ਕੀਤਾ ਜਾਵੇ। ਜਦੋਂ ਤੂੰ ਕਿਸੇ ਦੀ ਭਲਾਈ ਕਰੇਗਾ ਬਿਨਾਂ ਕਿਸੇ ਲਾਭ ਤੋਂ, ਬਿਨਾਂ ਕਿਸੇ ਉਮੀਦ ਤੇ, ਤਦ ਹੀ ਗੁਰੂ ਤੈਨੂੰ 100 ਗੁਣਾ ਵਾਪਸ ਦੇਵੇਗਾ। ਅਤੇ ਜੋ ਵੀ ਮਨੁੱਖ ਆਪਣੇ ਮਾਪਿਆਂ ਦੀ, ਆਪਣੇ ਮਾਤਾ-ਪਿਤਾ ਦੀ ਸੇਵਾ ਨਹੀਂ ਕਰਦਾ ਅਤੇ ਬਾਹਰ ਜਾ ਕੇ ਦਾਨ ਪੁੰਨ ਕਰਦਾ ਹੈ, ਤਾਂ ਫਿਰ ਉਸ ਦਾਨ ਪੁੰਨ ਦਾ ਕੋਈ ਵੀ ਫਾਇਦਾ ਨਹੀਂ ਮਿਲਦਾ।
ਪਰਮਪਿਤਾ ਪਰਮੇਸ਼ਵਰ ਉਸ ਵਿਅਕਤੀ ਉੱਪਰ ਆਪਣੀ ਮਿਹਰ ਨਹੀਂ ਕਰਦੇ, ਸਗੋਂ ਜੋ ਵਿਅਕਤੀ ਦਾਨ ਪੁੰਨ ਵੀ ਕਰਦਾ ਹੈ, ਆਪਣੇ ਘਰ ਵਿੱਚ ਮਾਤਾ ਪਿਤਾ ਦਾ ਖਿਆਲ ਵੀ ਰੱਖਦਾ ਹੈ, ਤਦ ਸੰਗਤ ਜੀ ਉਸ ਵਿਅਕਤੀ ਦੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਕਮੀ ਨਹੀਂ ਆਉਂਦੀ। ਪਰਮਪਿਤਾ ਪਰਮੇਸ਼ਵਰ ਅਜਿਹੇ ਵਿਅਕਤੀ ਨੂੰ ਸਦਾ ਆਪਣੀ ਛਤਰ ਛਾਇਆ ਹੇਠ ਰੱਖਦੇ ਹਨ। ਸੰਗਤ ਜੀ, ਇਹ ਸ਼ਬਦ ਸੁਣ ਕੇ ਉਹ ਆਦਮੀ ਭਾਵੁਕ ਹੋ ਗਿਆ। ਤਦ ਸੰਤ ਜੀ ਨੇ ਆਖਿਆ ਕਿ ਆਉਣ ਵਾਲੇ 40 ਦਿਨਾਂ ਤੱਕ ਤੂੰ ਹਰ ਰੋਜ਼ ਇੱਕ ਭੁੱਖੇ ਜੀਵ ਨੂੰ ਖਾਣਾ ਦੇਣਾ ਹੈ। ਮੰਨ ਲਿਆ ਤੂੰ ਆਪਣੇ ਮਾਪਿਆਂ ਦੀ ਸੇਵਾ ਨਹੀਂ ਕੀਤੀ, ਤਾਂ ਫਿਰ ਅੱਜ ਤੋਂ ਬਾਅਦ ਤੂੰ ਇਹਨਾਂ ਭੁੱਖੇ ਜਾਨਵਰਾਂ ਦੀ ਸੇਵਾ ਕਰਨੀ ਹੈ। ਜੋ ਵੀ ਤੇਰੀ ਆਮਦਨ ਹੈ, ਚਾਹੇ ਉਹ ਵੱਧ ਹੈ ਚਾਹੇ ਉਹ ਘੱਟ ਹੈ, ਉਸ ਵਿੱਚ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ ਤੂੰ ਇਹਨਾਂ ਭੁੱਖੇ ਜੀਵਾਂ ਨੂੰ ਤੂੰ ਸੇਵਾ ਕਰਨੀ ਹੈ। ਤਾਂ ਸੰਗਤ ਜੀ, ਇਹ ਸੁਣ ਕੇ ਇੱਕ ਹੋਰ ਆਦਮੀ ਉੱਠਿਆ ਤੇ ਪੁੱਛਣ ਲੱਗਾ, ਮਹਾਰਾਜ ਜੀ, ਅਸੀਂ ਇਹ ਦਾਨ ਪੁੰਨ ਲਈ ਅਸੀਂ ਇੱਕ ਸੇਵਾ ਸਿਰਫ ਮਨੁੱਖਾਂ ਦੀ ਕਰਨੀ ਹੈ ਜਾਂ ਫਿਰ ਜੀਵ ਜੰਤੂਆਂ ਦੀ? ਤਾਂ ਸੰਗਤ ਜੀ, ਸੰਤ ਜੀ ਮੁਸਕਰਾਉਣ ਲੱਗੇ ਅਤੇ ਆਖਣ ਲੱਗੇ, ਮਨੁੱਖ ਆਪਣੇ ਲਈ ਹੀ ਕਮਾਉਂਦੇ ਹਨ, ਪਰ ਕੁੱਤਾ, ਗਊ, ਪੰਛੀ ਇਹ ਸਾਰੇ ਪਰਮਾਤਮਾ ਦੇ ਜਿੰਨੇ ਵੀ ਜਾਨਵਰ ਹਨ, ਇਹ ਸਾਰੇ ਹੀ ਜੀਵ ਸਾਨੂੰ ਗੁਰੂ ਨੇ ਦਿੱਤੇ ਹਨ ਅਤੇ ਜੇਕਰ ਅਸੀਂ ਵੀ ਕਿਸੇ ਅਜਿਹੇ ਜੀਵ ਜੰਤੂ ਦੀ ਭੁੱਖ ਮਿਟਾਈਏ ਜੋ ਆਪਣੇ ਲਈ ਕਮਾਉਣ ਦੇ ਯੋਗ ਨਹੀਂ ਹੈ ਜਾਂ ਜੋ ਭੁੱਖਾ ਜਾਨਵਰ ਆਪਣੇ ਆਪ ਨਹੀਂ ਖਾ ਸਕਦਾ, ਤਾਂ ਸੰਗਤ ਜੀ ਤਦ ਪਰਮਪਿਤਾ ਪਰਮੇਸ਼ਵਰ ਸਾਡੇ 'ਤੇ ਕਿਰਪਾ ਕਰਦੇ ਹਨ। ਸੰਗਤ ਜੀ, ਸੰਤ ਜੀ ਆਖਣ ਲੱਗੇ ਕਿ ਜਿੰਨੇ ਵੀ ਜੀਵ ਜੰਤੂ ਨੇ ਇਹ ਸਾਰੇ ਪਰਮਾਤਮਾ ਦੇ ਬਣਾਏ ਹੋਏ ਨੇ, ਉਸ ਪਰਮਪਿਤਾ ਪਰਮੇਸ਼ਵਰ ਦੇ ਬਣਾਏ ਹੋਏ ਨੇ ਅਤੇ ਉਹ ਇਹਨਾਂ ਸਾਰਿਆਂ ਦਾ ਰਖਵਾਲਾ ਹੈ, ਉਹ ਸਾਡਾ ਵੀ ਰਖਵਾਲਾ ਹੈ। ਅਤੇ ਜਦੋਂ ਅਸੀਂ ਉਸ ਪਰਮਾਤਮਾ ਦੇ ਬਣਾਏ ਜੀਵਾਂ ਦੀ ਸੇਵਾ ਕਰਦੇ ਹਾਂ ਤਾਂ ਸੰਗਤ ਜੀ ਅਸੀਂ ਇੱਕ ਪ੍ਰਕਾਰ ਆਪਣੇ ਪਰਮਾਤਮਾ ਦੀ ਸੇਵਾ ਕਰਦੇ ਹਾਂ। ਜਦੋਂ ਅਸੀਂ ਉਸ ਦੇ ਬਣਾਏ ਜੀਵਾਂ ਦਾ ਪੇਟ ਭਰਦੇ ਹਾਂ ਤਾਂ ਫਿਰ ਅਸੀਂ ਪਰਮਾਤਮਾ ਦਾ ਪੇਟ ਭਰਦੇ ਹਾਂ ਅਤੇ ਉਹ ਪਰਮਪਿਤਾ ਪਰਮੇਸ਼ਵਰ ਸਾਡੇ 'ਤੇ ਖੁਸ਼ ਹੋ ਜਾਂਦਾ ਹੈ। ਸੰਗਤ ਜੀ, ਸੰਤ ਜੀ ਨੇ ਖਾਸ ਤੌਰ 'ਤੇ ਆਖਿਆ ਕਿ ਜੇਕਰ ਕਿਸੇ ਨੂੰ ਰੋਜੀ ਰੋਟੀ ਦੀ ਤੰਗੀ ਹੋਵੇ, ਕਰਜ਼ਾ ਚੜ੍ਹਿਆ ਹੋਵੇ ਜਾਂ ਘਰ ਵਿੱਚ ਕਲੇਸ਼ ਹੋਣ, ਤਾਂ ਫਿਰ ਉਹ 40 ਦਿਨ ਕਿਸੇ ਭੁੱਖੇ ਜਾਨਵਰ ਜਾਂ ਕੁੱਤੇ ਨੂੰ ਰੋਟੀ ਪਾ ਕੇ ਦੇਖੋ। ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਕੁੱਤੇ ਦੀ ਨਿਸ਼ਾਨੀ ਵਫਾਦਾਰੀ ਦੀ ਹੈ, ਸਬਰ ਦੀ ਤੇ ਰਿਜ਼ਕ ਦੀ, ਅਤੇ ਜਦੋਂ ਅਸੀਂ ਕਿਸੇ ਕੁੱਤੇ ਦਾ ਪੇਟ ਭਰਦੇ ਹਾਂ ਤਾਂ ਗੁਰੂ ਸਾਡੇ ਰਿਜ਼ਕ ਵਿੱਚ ਵਾਧਾ ਕਰਦਾ ਹੈ। ਸੰਗਤ ਜੀ, ਇਸ ਦੇ ਉਪਰੰਤ ਉਹ ਸੰਤ ਜੀ ਆਖਣ ਲੱਗੇ ਕਿ ਜਦੋਂ ਕੋਈ ਮਨੁੱਖ ਨਿਰਲੋਭ ਹੋ ਕੇ ਨਿਸ਼ਕਾਮ ਭਾਵ ਨਾਲ ਕਿਸੇ ਹੋਰ ਦੀ ਭਲਾਈ ਕਰਦਾ ਹੈ ਤਾਂ ਪਰਮਾਤਮਾ ਦੀ ਕਿਰਪਾ ਉਸ ਉੱਤੇ ਆਪਣੇ ਆਪ ਹੀ ਹੋ ਜਾਂਦੀ ਹੈ, ਕਿਉਂਕਿ ਸੇਵਾ ਸਿਰਫ ਹੱਥੀਂ ਨਹੀਂ ਹੁੰਦੀ, ਇਹ ਦਿਲ ਨਾਲ ਵੀ ਹੁੰਦੀ ਹੈ। ਜਦੋਂ ਅਸੀਂ ਭੁੱਖੇ ਜੀਵ ਨੂੰ ਖਾਣਾ ਦਿੰਦੇ ਹਾਂ, ਕਿਸੇ ਗਰੀਬ ਵਿਅਕਤੀ ਦੀ ਮਦਦ ਕਰਦੇ ਹਾਂ, ਕਿਸੇ ਦੁਖੀ ਦੀਆਂ ਅੱਖਾਂ ਵਿਚਲੇ ਹੰਝੂਆਂ ਨੂੰ ਪੂੰਝਦੇ ਹਾਂ, ਤਾਂ ਫਿਰ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਜੋ ਵੀ ਸਮੱਸਿਆਵਾਂ ਨੇ, ਦੁੱਖ ਪਰੇਸ਼ਾਨੀ ਹੈ, ਉਹ ਪਰਮ ਪਿਤਾ ਪਰਮੇਸ਼ਵਰ ਦੀ ਕਿਰਪਾ ਨਾਲ ਦੂਰ ਹੋ ਜਾਂਦੀਆਂ ਹਨ। ਸੰਗਤ ਜੀ, ਸੰਤ ਜੀ ਕਹਿਣ ਲੱਗੇ ਕਿ ਜਦੋਂ ਤੁਸੀਂ ਇੱਕ ਭੁੱਖੇ ਜੀਵ ਨੂੰ ਖਵਾਉਂਦੇ ਹੋ ਤਾਂ ਪਰਮਾਤਮਾ ਤੁਹਾਡੇ ਘਰ ਦੀਆਂ ਰੋਟੀਆਂ ਵਿੱਚ ਬਰਕਤ ਪਾ ਦਿੰਦੇ ਹਨ। ਜਿਨ੍ਹਾਂ ਦੀ ਆਮਦਨ ਨਹੀਂ ਵੱਧਦੀ, ਜਿਨ੍ਹਾਂ ਨੂੰ ਘਰ ਦੀ ਤੰਗੀ ਨੇ ਘੇਰਿਆ ਹੈ, ਉਹ ਜਦੋਂ 40 ਦਿਨ ਤੱਕ ਭੁੱਖੇ ਜੀਵਾਂ ਨੂੰ ਦੇਖਭਾਲ ਕਰਦੇ ਹਨ ਤਾਂ ਉਹਨਾਂ ਦੀਆਂ ਲੋੜਾਂ ਆਪਣੇ ਆਪ ਹੀ ਪੂਰੀਆਂ ਹੋਣ ਲੱਗ ਜਾਂਦੀਆਂ ਹਨ। ਸੰਗਤ ਜੀ, ਸੰਤ ਜੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ ਕਿ ਮੈਂ ਕਦੇ ਨਹੀਂ ਵੇਖਿਆ ਕਿ ਜੋ ਗਰੀਬਾਂ ਨੂੰ ਖਵਾਉਂਦੇ ਹਨ, ਭੁੱਖਿਆਂ ਨੂੰ ਖਵਾਉਂਦੇ ਹਨ, ਉਹ ਆਪ ਖੁਦ ਭੁੱਖੇ ਰਹਿ ਜਾਣ। ਸੰਗਤ ਜੀ, ਜਦੋਂ ਦੂਸਰਿਆਂ ਦਾ ਪੇਟ ਭਰਦਾ ਹੈ, ਫਿਰ ਪਰਮਾਤਮਾ ਉਸ ਵਿਅਕਤੀ ਦਾ ਪੇਟ ਵੀ ਭਰਦਾ ਹੈ। ਸੰਗਤ ਜੀ, ਇਹਦੇ ਉਪਰੰਤ ਉਹਨਾਂ ਨੇ ਕਰਜ਼ੇ ਤੋਂ ਛੁਟਕਾਰੇ ਬਾਰੇ ਵੀ ਦੱਸਿਆ। ਕਈ ਲੋਕ ਆਉਂਦੇ ਹਨ ਅਤੇ ਆਖਦੇ ਹਨ ਕਿ ਮਹਾਰਾਜ, ਅਸੀਂ ਕਰਜ਼ਿਆਂ ਵਿੱਚ ਲੱਭੇ ਹੋਏ ਹਾਂ, ਡੁੱਬੇ ਹੋਏ ਹਾਂ, ਰਾਤ ਨੂੰ ਸਾਨੂੰ ਨੀਂਦ ਨਹੀਂ ਆਉਂਦੀ, ਹਰ ਪਾਸੇ ਸੰਕਟ ਹੀ ਸੰਕਟ ਹਨ। ਤਦ ਸੰਗਤ ਜੀ, ਸੰਤ ਜੀ ਕਹਿਣ ਲੱਗੇ ਕਿ ਪੁੱਤ, ਕਿਸੇ ਨੂੰ ਭੁੱਖੇ ਨੂੰ ਖਵਾਉਣਾ ਸ਼ੁਰੂ ਕਰੋ। ਮੈਂ ਵਾਰ-ਵਾਰ ਇਹ ਗੱਲ ਆਖ ਰਿਹਾ ਕਿ ਸਭ ਸਮੱਸਿਆਵਾਂ ਦਾ, ਸਾਰੇ ਦੁੱਖਾਂ ਦਾ ਹੱਲ ਹੀ ਸੇਵਾ ਹੈ। ਜਦੋਂ ਤੁਸੀਂ ਬਿਨਾਂ ਕਿਸੇ ਲਾਲਚ ਦੇ ਭੁੱਖੇ ਦਾ ਪੇਟ ਭਰਦੇ ਹੋ ਤਾਂ ਸੰਗਤ ਜੀ, ਉਹ ਪਰਮਾਤਮਾ ਤੁਹਾਡੇ ਤੇ ਮਿਹਰ ਜ਼ਰੂਰ ਕਰਦਾ ਹੈ। ਫਿਰ ਸੰਗਤ ਜੀ, ਸੰਤ ਜੀ ਘਰ ਦੇ ਕਲੇਸ਼, ਤਣਾਅ ਅਤੇ ਬੇਚੈਨੀ ਬਾਰੇ ਦੱਸਣ ਲੱਗੇ ਕਿ ਜਿਸ ਘਰ ਵਿੱਚ ਕਲੇਸ਼ ਹੁੰਦਾ ਹੈ ਤਾਂ ਫਿਰ ਉਹ ਘਰ ਹੌਲੀ-ਹੌਲੀ ਖਤਮ ਹੋਣ ਲੱਗ ਜਾਂਦਾ ਹੈ, ਪਰ ਜਿਸ ਘਰ ਵਿੱਚ ਦਾਨ ਪੁੰਨ, ਸੇਵਾ ਅਤੇ ਨਿਸ਼ਕਾਮ ਭਾਵ ਹੁੰਦਾ ਹੈ, ਉਹਨਾਂ ਘਰਾਂ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਸਦਾ ਬਣੀ ਰਹਿੰਦੀ ਹੈ।
ਇਸ ਲਈ ਜੇਕਰ ਤੁਹਾਡੇ ਘਰ ਵਿੱਚ ਝਗੜੇ ਹਨ, ਗੁੱਸਾ ਹੈ, ਸੰਤਾਪ ਹੈ, ਤਾਂ ਫਿਰ 40 ਦਿਨਾਂ ਤੱਕ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਸੇਵਾ ਦੇ ਨਾਲ ਨਾਲ ਪਰਮਾਤਮਾ ਦਾ ਵੀ ਸਹਾਰਾ ਲੈਣਾ ਹੈ। ਆਪਣੇ ਘਰ ਵਿੱਚ ਦੋਨੋਂ ਦੋਨੋਂ ਟਾਈਮ ਗੁਰਬਾਣੀ ਦਾ ਜਾਪ ਕਰਨਾ ਹੈ ਅਤੇ ਜਿਨ੍ਹਾਂ ਸੰਗਤਾਂ ਨੂੰ ਮਨ ਦੀ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਸੰਗਤ ਜੀ ਉਹ ਕਹਿਣ ਲੱਗੇ ਕਿ ਸੇਵਾ ਸਿਰਫ ਸੰਸਾਰਿਕ ਸੁੱਖ ਵਾਸਤੇ ਨਹੀਂ ਹੁੰਦੀ ਕਿ ਸਾਨੂੰ ਗੱਡੀਆਂ ਮਿਲ ਜਾਣ, ਸਾਨੂੰ ਕਾਰਾਂ ਮਿਲ ਜਾਣ, ਸਾਨੂੰ ਘਰ ਮਿਲ ਜਾਵੇ, ਸਗੋਂ ਸੇਵਾ ਤਾਂ ਆਤਮਿਕ ਸੁੱਖ ਲਈ ਵੀ ਕੀਤੀ ਜਾਂਦੀ ਹੈ। ਜਿਨ੍ਹਾਂ ਦੇ ਮਨ ਵਿੱਚ ਚਿੰਤਾ ਹੈ, ਦਿਲ ਵਿੱਚ ਭਾਰ ਹੈ, ਜਦੋਂ ਉਹ ਦਿਨ ਰਾਤ ਸੇਵਾ ਵਿੱਚ ਜੁੜ ਜਾਂਦੇ ਹਨ, ਉਹਨਾਂ ਦੇ ਮਨ ਦੀ ਅਸ਼ਾਂਤੀ ਹੌਲੀ-ਹੌਲੀ ਦੂਰ ਹੋਣ ਲੱਗਦੀ ਹੈ। ਹੋ ਸਕਦਾ ਹੈ ਕਿ ਤੁਸੀਂ ਕਿਸੇ ਮੰਦਭਾਗੀ ਜੀਵ ਦੀ ਭੁੱਖ ਮਿਟਾ ਕੇ ਗੁਰੂ ਦੀ ਕਿਰਪਾ ਨੂੰ ਤੁਰੰਤ ਨਾ ਵੇਖੋ, ਪਰ ਇਹ ਨਿਸ਼ਚਿਤ ਹੈ ਕਿ ਇੱਕ ਨਾ ਇੱਕ ਦਿਨ ਤਾਂ ਪਰਮਾਤਮਾ ਤੁਹਾਡੇ ਤੇ ਕਿਰਪਾ ਜ਼ਰੂਰ ਕਰਦਾ ਹੈ। ਸੰਗਤ ਜੀ, ਬਹੁਤੇ ਪਰਿਵਾਰ ਜੋ ਉੱਥੇ ਆਏ ਹੋਏ ਸਨ, ਉਹਨਾਂ ਦੀ ਜ਼ਿਆਦਾਤਰ ਸਮੱਸਿਆ ਬਿਮਾਰੀਆਂ ਨੂੰ ਲੈ ਕੇ ਸੀ ਕਿ ਉਹਨਾਂ ਦੇ ਘਰ ਵਿੱਚ ਬਿਮਾਰੀ ਬੜੀ ਰਹਿੰਦੀ ਹੈ, ਉਹਨਾਂ ਦੇ ਘਰ ਵਿੱਚ ਹਰ ਕੋਈ ਨਾ ਕੋਈ ਬਿਮਾਰ ਰਹਿੰਦਾ ਹੈ। ਤਦ ਸੰਗਤ ਜੀ, ਸੰਤ ਜੀ ਫਰਮਾਉਣ ਲੱਗੇ ਕਿ ਕਈ ਵਾਰ ਮਨੁੱਖ ਆਪਣੀ ਤੰਦਰੁਸਤੀ ਨੂੰ ਲੈ ਕੇ ਵੀ ਬੜਾ ਚਿੰਤਿਤ ਰਹਿੰਦਾ ਹੈ, ਅਣਗਿਣਤ ਇਲਾਜ ਕਰਵਾਉਂਦਾ ਹੈ, ਫਿਰ ਵੀ ਕੋਈ ਸੁਧਾਰ ਨਹੀਂ ਆਉਂਦਾ। ਜੇਕਰ ਕੋਈ ਸੇਵਾ ਵਿੱਚ ਜੁੜ ਜਾਵੇ, 40 ਦਿਨਾਂ ਤੱਕ ਨਿਰਲੋਭ ਹੋ ਕੇ ਦਾਨ ਪੁੰਨ ਕਰੇ, ਤਾਂ ਬਹੁਤ ਵਾਰ ਉਹਨਾਂ ਦੀਆਂ ਬਿਮਾਰੀਆਂ ਆਪਣੇ ਆਪ ਦੂਰ ਹੋਣ ਲੱਗਦੀਆਂ ਹਨ। ਅਤੇ ਫਿਰ ਸੰਗਤ ਜੀ, ਸਾਰੇ ਹੀ ਸੰਗਤ ਉਹਨਾਂ ਸੰਤਾਂ ਜੀ ਦੇ ਪ੍ਰਵਚਨ ਸੁਣਨ ਲੱਗ ਜਾਂਦੇ ਨੇ। ਤਾਂ ਸੰਗਤ ਜੀ, ਸੰਤ ਜੀ ਫਰਮਾਉਂਦੇ ਹਨ ਕਿ ਸੇਵਾ ਮਨੁੱਖ ਨੂੰ ਨਿਮਰ ਬਣਾਉਂਦੀ ਹੈ, ਅੰਦਰੋਂ ਸ਼ੁੱਧ ਕਰਦੀ ਹੈ ਤੇ ਗੁਰੂ ਦੀ ਕਿਰਪਾ ਦੇ ਦਰਵਾਜ਼ੇ ਨੂੰ ਖੋਲ੍ਹ ਦਿੰਦੀ ਹੈ। ਪਰਮਾਤਮਾ ਦੀ ਰਜ਼ਾ ਵਿੱਚ ਰਹੋ, ਨਿਸ਼ਕਾਮ ਸੇਵਾ ਕਰੋ ਤੇ ਦੇਖੋ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰੀ ਬਦਲਾਵ ਆਉਂਦੇ ਹਨ। ਗੁਰੂ ਪਿਆਰਿਓ, ਸੰਤਾਂ ਜੀ ਨੇ ਆਖਿਆ ਕਿ ਸੰਸਾਰਿਕ ਵਿੱਚ ਕੋਈ ਵੀ ਕੰਮ ਬਿਨਾਂ ਅਸਰ ਦੇ ਨਹੀਂ ਰਹਿੰਦਾ। ਜਿਹੜਾ ਵੀ ਕਰਮ ਅਸੀਂ ਕਰਦੇ ਹਾਂ, ਉਹ ਅਸੀਂ ਆਪ ਹੀ ਵਾਪਸ ਪ੍ਰਾਪਤ ਕਰਦੇ ਹਾਂ। ਜੇਕਰ ਤੁਸੀਂ ਕਿਸੇ ਲਈ ਖੱਡ ਖੋਦਦੇ ਹੋ, ਤਾਂ ਫਿਰ ਖੱਡ ਵਿੱਚ ਇੱਕ ਨਾ ਇੱਕ ਦਿਨ ਤੁਸੀਂ ਵੀ ਡਿੱਗੋਗੇ। ਜੇਕਰ ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਤਾਂ ਇੱਕ ਨਾ ਇੱਕ ਦਿਨ ਗੁਰੂ ਵੀ ਤੁਹਾਡੀ ਮਦਦ ਕਰਦੇ ਹਨ। ਭਲੇ ਕਰਮ ਭਲੇ ਫਲ, ਕਿਉਂਕਿ ਕਈ ਵਾਰ ਮਨੁੱਖ ਆਖਦੇ ਹਨ ਕਿ ਅਸੀਂ ਕਿਸੇ ਦਾ ਕੁਝ ਨਹੀਂ ਵਿਗਾੜਿਆ, ਫਿਰ ਵੀ ਸਾਡੇ ਨਾਲ ਮਾੜਾ ਕਿਉਂ ਹੋ ਰਿਹਾ ਹੈ? ਪਰ ਸੰਗਤ ਜੀ, ਇਹ ਸੋਚੋ ਕਿ ਅਸੀਂ ਪਿਛਲੇ ਕਰਮਾਂ ਦਾ ਹਿਸਾਬ ਕੀਤਾ ਹੈ।
ਅਸੀਂ ਅਜਿਹੇ ਕਰਮ ਕੀਤੇ ਹਨ ਜੋ ਅੱਜ ਸਾਡੇ ਸਾਹਮਣੇ ਆ ਰਹੇ ਹਨ। ਸ਼ਾਇਦ ਉਹ ਪਿਛਲੇ ਕਰਮਾਂ ਦਾ ਨਤੀਜਾ ਹੋਵੇ, ਕਿਉਂਕਿ ਜਿਹੜਾ ਵੀ ਬੀਜ ਤੁਸੀਂ ਪਾਵੋਗੇ ਉਹੀ ਫਲ ਮਿਲੇਗਾ। ਜੇਕਰ ਅਸੀਂ ਨੇਕੀ ਦਾ ਬੀਜ ਬੀਜਾਂਗੇ ਤਾਂ ਖੁਸ਼ਹਾਲੀ ਵਧੇਗੀ, ਪਰ ਜੇਕਰ ਅਸੀਂ ਝੂਠ, ਧੋਖਾ, ਈਰਖਾ, ਨਫ਼ਰਤ ਬੀਜਾਂਗੇ ਤਾਂ ਫਿਰ ਉਹੀ ਵਾਪਸ ਮਿਲੇਗਾ, ਕਿਉਂਕਿ ਮਾੜੇ ਕਰਮਾਂ ਦਾ ਮਾੜਾ ਅਸਰ ਹੈ। ਕਿਉਂਕਿ ਕਈ ਵਾਰ ਅਸੀਂ ਸੋਚਦੇ ਹਾਂ ਕਿ ਕੋਈ ਸਾਡੇ ਮਾੜੇ ਕਰਮ ਨਹੀਂ ਵੇਖ ਰਿਹਾ, ਪਰ ਗੁਰੂ ਦੀ ਨਿਗਾਹ ਹਮੇਸ਼ਾ ਹੁੰਦੀ ਹੈ। ਜਿਹੜਾ ਕੋਈ ਵੀ ਧੋਖਾ ਦਿੰਦਾ ਹੈ, ਝੂਠ ਬੋਲਦਾ ਹੈ, ਕਿਸੇ ਨੂੰ ਬਿਨਾਂ ਵਜ੍ਹਾ ਤੋਂ ਦੁੱਖ ਪਹੁੰਚਾਉਂਦਾ ਹੈ, ਉਹ ਆਪਣੇ ਹੱਥੀਂ ਆਪਣੀ ਤਕਦੀਰ ਦੀ ਬਰਬਾਦੀ ਕਰਦਾ ਹੈ। ਜੇਕਰ ਤੁਸੀਂ ਕਿਸੇ ਗਰੀਬ ਦਾ ਹੱਕ ਮਾਰਦੇ ਹੋ, ਕਿਸੇ ਵੀ ਭੁੱਖਾਂ ਨੂੰ ਨਹੀਂ ਮਿਟਾਉਂਦੇ, ਕਿਸੇ ਦੀ ਮਦਦ ਨਹੀਂ ਕਰਦੇ, ਤਾਂ ਸਮਾਂ ਆਉਂਦਾ ਹੈ ਤਦ ਗੁਰੂ ਵੀ ਤੁਹਾਡੀ ਮਦਦ ਨਹੀਂ ਕਰਦੇ। ਸਾਨੂੰ ਹਮੇਸ਼ਾ ਸੋਚਣਾ ਚਾਹੀਦਾ ਹੈ ਕਿ ਅਸੀਂ ਜੋ ਕਰ ਰਹੇ ਹਾਂ ਉਹ ਭਵਿੱਖ ਵਿੱਚ ਸਾਡੇ ਕੋਲ ਹੀ ਵਾਪਸ ਆਵੇਗਾ। ਸੋ ਕਰਮ ਬਦਲੋ, ਭਾਗ ਆਪੇ ਬਦਲਣੇ ਸ਼ੁਰੂ ਹੋ ਜਾਣਗੇ। ਕਿਉਂਕਿ ਕਈ ਲੋਕ ਆਖਦੇ ਨੇ ਕਿ ਸਾਡਾ ਭਾਗ ਹੀ ਮਾੜਾ ਹੈ, ਸਾਡੀ ਤਾਂ ਕਿਸਮਤ ਹੀ ਮਾੜੀ ਹੈ। ਤਾਂ ਸੰਤ ਜੀ ਫਰਮਾਉਂਦੇ ਨੇ ਕਿ ਭਾਗ ਨਹੀਂ, ਕਰਮ ਮਾੜੇ ਹੁੰਦੇ ਨੇ। ਜੋ ਕਰਮ ਬਦਲ ਗਏ ਤਾਂ ਭਾਗ ਵੀ ਬਦਲ ਜਾਣਗੇ। ਜਦੋਂ ਤੂੰ ਨੇਕੀ ਕਰੇਗਾ, ਭਲਾਈ ਕਰੇਗਾ, ਗਰੀਬਾਂ ਦੀ ਮਦਦ ਕਰੇਗਾ, ਦਾਨ ਪੁੰਨ ਨਿਰਲੋਭ ਹੋ ਕੇ ਕਿਸੇ ਦੀ ਭਲਾਈ ਕਰੇਗਾ, ਤਾਂ ਤੇਰਾ ਭਾਗ ਵੀ ਬਦਲ ਜਾਵੇਗਾ। 40 ਦਿਨਾਂ ਤੱਕ ਕਿਸੇ ਗਰੀਬ ਦੀ ਮਦਦ ਕਰੋ, ਭੁੱਖੇ ਨੂੰ ਖਵਾਵੋ, ਜੀਵ ਜੰਤੂਆਂ ਦੀ ਸੇਵਾ ਕਰੋ ਤੇ ਵੇਖੋ ਕਿਵੇਂ ਤੁਹਾਡੇ ਜੀਵਨ ਵਿੱਚ ਚਮਤਕਾਰੀ ਬਦਲਾਵ ਆਉਂਦੇ ਹਨ। ਸੋ ਫਿਰ ਸੰਗਤ ਜੀ, ਉਹਨਾਂ ਸੰਤਾਂ ਜੀ ਦੇ ਆਖਰੀ ਵਚਨ ਸਨ ਕਿ ਕਦੇ ਨਾ ਸੋਚੋ ਕਿ ਤੁਸੀਂ ਜੋ ਕਰ ਰਹੇ ਹੋ ਉਹ ਵਿਅਰਥ ਜਾ ਰਿਹਾ ਹੈ। ਪਰਮਾਤਮਾ ਦੇ ਘਰ ਦੇਰ ਹੋ ਸਕਦੀ ਹੈ, ਅੰਧੇਰ ਨਹੀਂ। ਜੇਕਰ 40 ਦਿਨਾਂ ਤੱਕ ਤੁਸੀਂ ਅਮਲ ਕਰਦੇ ਹੋ, ਤੁਹਾਡੇ ਕਰਮ ਬਦਲ ਜਾਣਗੇ, ਤੁਹਾਡੀ ਰੋਜ਼ੀ ਰੋਟੀ ਵਿੱਚ ਬਰਕਤ ਆਵੇਗੀ, ਤੁਹਾਡੀਆਂ ਤਕਲੀਫਾਂ ਹੌਲੀ-ਹੌਲੀ ਦੂਰ ਹੋ ਜਾਣਗੀਆਂ। ਸੇਵਾ, ਨੇਕੀ ਅਤੇ ਧੀਰਜ ਨਾਲ ਤੁਸੀਂ ਆਪਣੇ ਭਾਗ ਨੂੰ ਬਦਲ ਸਕਦੇ ਹੋ। ਸੋ ਆਓ ਸੰਗਤ ਜੀ, ਇਹ 40 ਦਿਨ ਦੀ ਪ੍ਰਕਿਰਿਆ ਅਪਣਾਈਏ, ਕਿਸੇ ਭੁੱਖੇ ਜਾਨਵਰ ਲੋੜਵੰਦ ਦੀ ਮਦਦ ਕਰੀਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।